ਜੁਗੋ ਜੁਗ ਅਟਲ ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਸਾਰੀ ਸੰਗਤ ਜੀ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਾਂ ਤੇ ਆਪਾਂ ਨੂੰ ਸਾਰਾ ਹੀ ਪਤਾ ਕਿ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ, ਉਹ ਨੌਜਵਾਨ ਜਿਹਦਾ ਪਿਓ ਸ਼ਹੀਦ ਹੈ, ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਹੈ, ਭਿੰਡਰਾਂ ਵਾਲਿਆਂ ਵੱਲੋਂ ਵਿੱਢੇ ਹੋਏ ਸੰਘਰਸ਼ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ ਤੇ ਉਸ ਵੇਲੇ ਜੋ ਸੰਤਾਂ ਨੇ ਉੱਥੋਂ ਆਵਾਜ਼ ਦਿੱਤੀ ਸੀ, ਉਸ ਆਵਾਜ਼ ਨੂੰ ਸਿਰ ਮੱਥੇ ਮੰਨ ਕੇ ਅਨੇਕਾਂ ਹੀ ਸਾਡੇ ਭਰਾਵਾਂ ਨੇ ਤੇ ਅਨੇਕਾਂ ਸਾਡੀਆਂ ਭੈਣਾਂ ਨੇ ਆਪਣੇ ਸਿਰ ਦੇ ਸਾਈਂ ਵਾਰ ਦਿੱਤੇ। ਅੱਜ ਗੱਲ ਮੈਂ ਛੋਟੀ ਜਿਹੀ ਕਰਨੀ ਹੈ। ਸ਼ਹੀਦ ਭਾਈ ਕੁਲਵੰਤ ਸਿੰਘ ਖਖਰਾਣਾ, ਵੱਡੇ ਭਰਾ ਤਾਂ ਸ਼ਹੀਦ ਭਾਈ ਬਲਵੰਤ ਸਿੰਘ ਖਖਰਾਣਾ, ਦੋਨੇ ਹੀ ਭਰਾ ਤੇ ਦੋਨੇ ਘਰ ਉਹਨਾਂ ਦੇ ਸਕੀਆਂ ਭੈਣਾਂ ਦੇ ਵਿਆਹ ਹੁੰਦੇ ਨੇ। ਮਾਤਾ ਚਰਨਜੀਤ ਕੌਰ, ਜਿਹੜੇ ਕਿ ਸ਼ਹੀਦ ਭਾਈ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਨੇ, 5 ਕੁ ਵਰ੍ਹੇ ਵਿਆਹ ਨੂੰ ਹੋਏ, 3.5 ਸਾਲਾਂ ਦਾ ਪੁੱਤ, ਉਹ ਵੀ ਜਦੋਂ ਉਹਦਾ ਜਨਮ ਹੋਣਾ, ਉਹ ਆਪਣੇ ਘਰ ਨਸੀਬ ਨਹੀਂ ਹੋਇਆ। ਅੱਜ 1 ਸਾਲ ਹੋ ਗਿਆ, ਸਾਲ ਤੋਂ ਥੋੜਾ ਸਮਾਂ ਵੱਧ ਹੋ ਗਿਆ ਕਿ ਖੰਡਾ ਸਾਨੂੰ ਅੱਜ ਯਾਦ ਭੁੱਲ ਗਿਆ। ਇਹ ਕੌਮ ਦੀ ਤਰਾਸਦੀ ਹੈ। ਤੇ ਮੈਂ ਕਈ ਵਾਰ ਸੋਚਦਾ, ਉਸ ਮਾਂ ਨੇ 3.5 ਸਾਲ ਦਾ ਪੁੱਤ ਪਾਲਿਆ, 1.5 ਸਾਲ ਦੀ ਬੱਚੀ, ਲੋਕਾਂ ਦੇ ਘਰਾਂ 'ਚ ਰੁਲ ਰੁਲ ਕੇ ਆਪਣਾ ਪੁੱਤ ਹਰ ਰੋਜ਼ ਮਰ ਕੇ ਉਹਨੂੰ ਤਕੜਾ ਕੀਤਾ ਤੇ ਪੰਜਾਬ ਦੀ ਧਰਤੀ ਤੋਂ ਬਾਹਰ ਭੇਜਿਆ। 13 ਸਾਲ ਉਸ ਨੌਜਵਾਨ ਨੇ ਸਾਡੇ ਵਿੱਚ ਕੱਢੇ, ਘਰ ਘਾਟ ਨਹੀਂ ਬਣਾਇਆ, ਵਿਆਹ ਨਹੀਂ ਕਰਾਇਆ, ਜਾਂਦੇ ਹੋਏ ਦੇ ਬਚਨ ਵੀ ਖਾਲਿਸਤਾਨ ਪੰਥ ਲਈ ਸੀਗੇ। ਅੱਜ ਪੰਥ ਕਿੱਥੇ ਖੜਾ? ਅਸੀਂ ਸ਼ਹੀਦ ਵੰਡ ਲਏ, ਅਸੀਂ ਗਰੁੱਪਾਂ 'ਚ ਅਸੀਂ ਵੰਡ ਹੋ ਗਏ ਹਾਂ। ਸੱਚੇ ਪਾਤਸ਼ਾਹ ਅਕਾਲ ਪੁਰਖ, ਅੱਜ ਸਾਡੀ ਜੋ ਦੁਰਦਸ਼ਾ ਹੋ ਰਹੀ ਹੈ, ਇਸ ਕਰਕੇ ਹੀ ਹੋ ਰਹੀ ਹੈ। ਸੱਚ ਕੌੜਾ, ਸੱਚ ਸੁਣਨਾ ਵੀ ਤੇ ਸੱਚ ਕਹਿਣਾ ਵੀ ਕੌੜਾ। ਮੇਰਾ ਛੋਟਾ ਭਰਾ ਸੀ, ਉਹ ਬਹੁਤ ਨੌਜਵਾਨ ਨੇ, ਬਹੁਤ ਸਾਡੀਆਂ ਭੈਣਾਂ ਨੇ, ਜਦੋਂ ਇੰਸਟਾਗ੍ਰਾਮ ਤੇ ਪੋਸਟ ਪਾਉਂਦਾ ਸੀ ਨਾ ਉਹ, ਤੇ ਸਾਨੂੰ ਇਹ ਲੱਗਦਾ ਸੀ ਕਿ ਮੈਂ ਨਾ ਲਾਈਕ ਕੀਤਾ, ਸ਼ਾਇਦ ਖੰਡੇ ਨਾਲ ਮੇਰਾ ਪਿਆਰ ਘਟ ਜਾਣਾ। ਸਵਾ ਸਾਲ 'ਚ ਸਾਨੂੰ ਖੰਡਾ ਭੁੱਲ ਗਿਆ। ਇਹ ਸੱਚਾਈ ਬਹੁਤ ਕੌੜੀ ਹੈ। ਅੱਜ ਸਵੇਰ ਦੀ ਮਾਤਾ ਜੀ ਚਾਰ ਪੰਜ ਵਾਰ ਉਹਨੇ ਫੋਨ ਕੀਤਾ, ਚਾਰ ਪੰਜੇ ਵਾਰੀ ਸਾਡੇ ਕੋਲ ਗੱਲ ਨਹੀਂ ਉਹਦੇ ਕੋਲ ਹੋਈ। ਉਹ ਬਿਮਾਰ ਮੰਜੇ ਤੇ ਪਈ ਆ, ਸਿਰਫ ਉਹਨੂੰ ਇਹ ਆਸ ਆ ਕਿ ਮੇਰੇ ਪੁੱਤ ਨੂੰ ਜਿਉਂਦਾ ਰੱਖਿਆ ਜਾਵੇ। ਜਿਉਂਦਾ ਕਿਹਨੇ ਰੱਖਣਾ? ਜਿਉਂਦਾ ਖਾਲਸਾ ਜੀ ਅਸੀਂ ਰੱਖਣਾ। ਸਾਡੇ ਘਰ ਵਧੀਆ, ਸਾਡੇ ਕਾਰੋਬਾਰ ਵਧੀਆ, ਸਾਡੇ ਪਰਿਵਾਰ ਵਧੀਆ, ਪਰ ਸਾਨੂੰ ਖੰਡਾ ਵਿਸਰ ਗਿਆ। ਮੈਂ ਬਿਲਕੁਲ ਮਹਾਰਾਜ ਤੋਂ ਡਰ ਕੇ ਕਹਿੰਦਾ, ਜੇ ਕੋਈ ਗੱਲ ਵਧਾ ਕੇ ਕਰਾਂ ਤੇ ਮੈਨੂੰ ਰੱਬ ਕੱਲ ਨੂੰ ਢੋਈ ਨਾ ਦੇਵੇ, ਪਰ ਮਨ ਭਰਿਆ ਹੋਇਆ, ਸੱਚੀ ਗੱਲ ਆ। ਪਹਿਲੀ ਗੱਲ ਤੇ ਇਹ ਆ ਵੀ ਅਸੀਂ ਆਪੋ ਆਪਣੇ ਧੜਿਆਂ ਤੇ ਵੱਡੇ ਹੋ ਗਏ। ਅੱਜ ਦੇਖ ਲਓ, ਆ 100 ਬੰਦਾ, ਵੈਸੇ ਮੇਰੇ ਤੋਂ ਵੀ ਸਵਾਲ ਮੈਨੂੰ ਆਪਣੇ ਆਪ ਨੂੰ ਪੁੱਛਣ ਦੀ ਲੋੜ ਹੈ ਤੇ ਮੇਰਾ ਗੁੱਸਾ ਨਹੀਂ ਕਿਸੇ ਨਾਲ, ਇੱਕ ਮੈਂ ਪਿਆਰ ਦੀ ਗੱਲ ਕਰਦਾ। ਹਰ ਸ਼ਹੀਦੀ ਪ੍ਰੋਗਰਾਮ ਹੋਣਾ, ਅਸੀਂ ਤਕਰੀਬਨ 90% ਮੇਰਾ ਛੋਟਾ ਵੀਰ ਤੇ ਅਸੀਂ ਪਹੁੰਚਦੇ ਰਹੇ ਹਾਂ। ਕਿਤੇ ਪ੍ਰੋਗਰਾਮ ਹੋਣਾ ਕਰਾਂ ਬਾਈ ਆਪਾਂ ਜਾਣਾ, ਬੇਸ਼ੱਕ ਉਹਨਾਂ ਮੈਨੂੰ ਨਹੀਂ ਬੁਲਾਇਆ ਹੁੰਦਾ ਸੀ, ਖੰਡੇ ਨੇ ਉਹਦੇ ਕਹਿਣਾ ਬਾਈ ਤੇਰਾ ਵੀ ਉਹਨਾਂ ਨੇ ਕਿਹਾ ਸੀ। ਇਹ ਹੁੰਦਾ ਪਿਆਰ ਤੇ ਸਤਿਕਾਰ। ਅਸੀਂ ਸਾਰੇ ਇੰਗਲੈਂਡ ਵਿੱਚ ਸਾਊਥਹੈਂਪਟਨ ਤੋਂ ਲੈ ਕੇ ਗਲਾਸਗੋ ਤੱਕ ਸ਼ਹੀਦਾਂ ਦੇ ਪ੍ਰੋਗਰਾਮਾਂ ਤੇ ਗਏ, ਸਾਡੇ ਕਰਮ ਚੰਗੇ ਨੇ। ਅੱਜ ਉਸ ਹੀ ਨੌਜਵਾਨ ਦਾ ਪ੍ਰੋਗਰਾਮ ਹੋਵੇ, ਅਸੀਂ ਵੰਡ ਲਏ, ਗੁਰਦੁਆਰੇ ਵੀ ਵੰਡ ਲਏ, ਅਸੀਂ ਗਰੁੱਪ ਵੀ ਵੰਡ ਲਏ। ਅਸੀਂ ਕਹਿੰਦੇ ਵੀ ਸਾਨੂੰ ਨਹੀਂ ਕਿਹਾ। ਇਹ ਕੋਈ ਸਾਡੇ ਮੁੰਡੇ ਦਾ ਵਿਆਹ ਥੋੜ੍ਹੀ ਹੈ ਵੀ ਅਸੀਂ ਕਹੀਏ ਵੀ ਸੱਦੀਏ ਅਸੀਂ ਸਾਰਿਆਂ ਨੂੰ ਵੀ ਭਾਈ ਸਾਡੇ ਮੁੰਡੇ ਦਾ ਵਿਆਹ ਆ, ਸ਼ਗਨ ਪਾਉਣਾ। ਇਹ ਸ਼ਹੀਦ ਦਾ ਪੁੱਤ, ਉਸ ਮਾਂ ਵੱਲੋਂ ਦੇਖੋ, ਉਸ ਭੈਣ ਵੱਲੋਂ ਦੇਖੋ, ਕਿੰਨਿਆਂ ਕਿੰਨੇ ਬਾਤ ਪੁੱਛੀ ਉਸ ਪਰਿਵਾਰ ਦੀ। ਬਈ ਮੈਨੂੰ ਪਤਾ ਕਿ ਹਜ਼ਾਰਾਂ ਸ਼ਹੀਦ ਨੇ ਸਾਡੇ, ਸਾਰਿਆਂ ਦੀ ਬਾਤ ਨਹੀਂ ਪੁੱਛ ਸਕਦੇ, ਪਰ ਕਦੇ ਆਪਣੇ ਵਿੱਚੋਂ ਦੇਖੀਏ 40 ਵਰੇ ਪਹਿਲਾਂ ਕੌਮ ਕਿੱਥੇ ਖੜੀ ਸੀ। ਸੰਤਾਂ ਦਾ ਨਾਂ ਲੈ ਕੇ ਅਸੀਂ ਸ਼ੁਰੂ ਕਰਦੇ ਹਾਂ ਸਪੀਚ, ਸੰਤਾਂ ਤੇ ਪਹਿਰਾ ਕਿੰਨਾ ਕੁ ਦੇ ਰਹੇ ਹਾਂ। ਸੰਤ ਆਪਣੇ ਗਲ ਨਾਲ ਲਾਉਂਦੇ ਹੁੰਦੇ ਸੀ ਜਦੋਂ ਉਸ ਵੇਲੇ ਕੋਈ ਵੀ ਸਿੰਘ ਸ਼ਹੀਦ ਹੋ ਜਾਣਾ, ਕਿਸੇ ਦੀ ਜਾਨ ਕੁਰਬਾਨ ਹੋ ਜਾਣੀ ਪੰਥ ਤੋਂ। ਪੰਥ ਦੀ ਗੱਲ ਤੇ ਕਰਦੇ ਹਾਂ, ਪੰਥ ਦੇ ਨਾਲ ਅਸੀਂ ਕਿੰਨੇ ਕੁ ਸਾਡੇ ਨੌਜਵਾਨ ਅੱਗੇ ਹੋਣਗੇ ਵੀ ਮੁੜ ਕੇ ਬਈ ਭਾਈ ਅਵਤਾਰ ਸਿੰਘ ਖੰਡਾ ਇੱਕ 12-14 ਮਹੀਨਿਆਂ ਬਾਅਦ ਮੈਂ ਮਾਵਾਂ ਰੋਂਦੀਆਂ ਦੇਖਦਾ, ਭੈਣਾਂ ਮੈਂ ਰੋਂਦੀਆਂ ਦੇਖਦਾ, ਪਰ ਕੀ ਗੱਲ ਆ, ਉਸ ਮਾਂ ਦਾ ਸਾਨੂੰ ਚੇਤਾ ਭੁੱਲ ਗਿਆ। ਖਾਲਸਾ ਜੀ, ਕੋਈ ਵੱਡੀਆਂ ਗੱਲਾਂ ਜਿੰਨੀਆਂ ਮਰਜ਼ੀ ਕਰ ਲਈਏ, ਰੋਜ਼ ਬੋਲਦੇ ਆ, ਪਰ ਮਨ 'ਚ ਤਰਾਸਦੀ। ਅੱਜ ਸਾਨੂੰ media ਦਾ ਰੌਲਾ ਪਾਉਣ ਵਾਲੇ ਅਵਤਾਰ ਸਿੰਘ ਖੰਡਾ ਹਰ ਚੈਨਲ ਤੇ ਬੋਲਦਾ ਹੁੰਦਾ ਸੀ, ਅੱਜ ਕਿੱਥੇ ਗਏ ਚੈਨਲ? ਆ ਗੁਰਪ੍ਰੀਤ ਸਿੰਘ ਬੈਠਾ, ਮੈਨੂੰ ਪਹਿਲਾਂ ਇਸ ਗੱਲ ਦਾ ਪਤਾ ਸੀ, ਮੈਂ ਇਹਦੀ ਡਿਊਟੀ ਲਾਈ ਸੀ ਵੀ ਭਾਈ ਗੁਰਪ੍ਰੀਤ ਸਿੰਘ ਹਰ media ਨਾਲ ਤੈਂ ਗੱਲ ਕਰਨੀ ਆ, ਹਰ ਉਹ ਬੰਦਿਆਂ ਨਾਲ ਗੱਲ ਕਰਨੀ ਆ। ਟੀ-ਸ਼ਰਟਾਂ ਪਾਉਣ ਵਾਲੇ ਬੰਦੇ ਨਹੀਂ ਸਾਨੂੰ ਅੱਜ ਦਿਸ ਰਹੇ। ਪਰ ਕਮਾਲ ਦੀ ਗੱਲ ਆ ਕਿ ਅਸੀਂ ਸਿਰਫ ਕੈਮਰੇ ਤੇ ਹੋ ਗਏ ਆ। ਇਮਾਨਦਾਰੀ ਇਨਸਾਨੀਅਤ ਤੌਰ ਤੇ ਉਸ ਮਾਂ ਦੇ ਨਾਲ, ਉਸ ਭੈਣ ਦੇ ਨਾਲ, ਉਸ ਖਖਰਾਣੇ ਪਰਿਵਾਰ ਨਾਲ ਕੌਣ ਖੜਿਆ? ਕੱਲ ਮੈਨੂੰ ਗੱਲ ਰਾਤੀ ਉਹਨੇ ਚੈਨਲ ਤੇ ਵੀ ਦੱਸੀ ਸੀ, ਖੰਡੇ ਦੇ ਮਾਸੀ ਜੀ ਸਕੀਆਂ ਭੈਣਾਂ ਸਕੇ ਭਰਾਵਾਂ ਨੂੰ ਵਿਆਹੀਆਂ ਸੀ, ਉਹ ਤਾਈ ਜੀ ਵੀ ਲੱਗਦੇ ਨੇ, ਖੰਡੇ ਦੇ ਮਾਸੀ ਜੀ ਵੀ। ਉਹ ਅੱਜ 3-4 ਸਾਲ ਪਹਿਲਾਂ ਤੱਕ ਉਹ ਮਾਤਾ ਮੰਗ ਕੇ ਗੁਜ਼ਾਰਾ ਕਰਦੀ ਰਹੀ ਆਪਣਾ, ਹਰ ਘਰ ਪਿੰਡ ਦੇ ਵਿੱਚ ਉਹ ਮੰਗਦੀ ਰਹੀ ਹੈ ਕਿ ਸਾਨੂੰ ਕਿੰਨੇ ਕੁ ਨੂੰ ਪਤਾ। ਅਸੀਂ ਫਿਰ ਕਹਿੰਦੇ ਸ਼ਹੀਦ ਨਹੀਂ ਜੰਮਦੇ, ਸ਼ਹੀਦ ਕਿੱਦਾਂ ਜੰਮਣ? ਅਸੀਂ ਖਾਲਸਾ ਜੀ, ਅਸੀਂ ਆਪਣੀ ਡਿਊਟੀ ਛੱਡ ਬੈਠੇ ਹਾਂ। ਅਸੀਂ ਬਹੁਤ ਗੱਲਾਂ ਕਰਦੇ, ਸਾਨੂੰ ਰਾਜ ਭਾਗ ਨਹੀਂ ਮਿਲਦਾ। ਰਾਜ ਭਾਗ ਉਦੋਂ ਮਿਲੇਗਾ ਜਦੋਂ ਅਸੀਂ ਇਮਾਨਦਾਰ ਹੋ ਗਏ। ਅੱਜ ਅਸੀਂ ਬੰਦਾ ਦੇਖਦੇ ਹਾਂ, ਆਹ ਧੜੇਬੰਦੀ, ਇਹਦਾ ਬੰਦਾ ਵੱਡਾ ਤੇ ਉੱਥੇ ਜ਼ਰੂਰ ਕੈਮਰੇ ਦੇ ਮੋਹਰ ਲੰਘੀਏ, ਪਰ ਜਿੱਥੇ ਕਿੱਥੇ ਕੋਈ ਹੈ ਨਹੀਂ। ਅੱਜ ਕੀ ਕਹੀਏ ਕਿ ਖੰਡੇ ਦੀ ਜਥੇਬੰਦੀ ਹੈ ਨਹੀਂ ਕੋਈ? ਹਰ ਜਥੇਬੰਦੀ ਹਰ ਪ੍ਰੋਗਰਾਮ ਤੇ ਉਹ ਪਹੁੰਚਦਾ ਰਿਹਾ। ਅੱਜ ਸਾਨੂੰ ਅੱਜ ਲਵਾਰਸ ਉਸ ਪਰਿਵਾਰ ਨੂੰ ਮੈਂ ਮਹਿਸੂਸ ਕਰਦਾ। ਮਾਫ ਕਰਿਆ ਜੇ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜ਼ਰੂਰ ਮੇਰਾ ਮਨ ਦੁਖਿਆ, ਉਹ ਮੈਂ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਆ। ਗੁਰੂ ਦੇਖਦਾ, ਅਕਾਲ ਪੁਰਖ ਸਭ ਕੁਝ ਉੱਤੇ ਦੇਖਦਾ। ਜੇ ਮੈਂ ਵਧਾ ਚੜਾ ਕੇ ਗੱਲ ਕਰਾਂ ਉਹਦੀ ਸਜ਼ਾ ਮੈਂ ਪਾਉਣੀ ਆ, ਪਰ ਮਨ ਉਸ ਮਾਤਾ ਦਾ, ਉਹ ਸਵੇਰ ਦੇ ਲਿੰਕ ਮੰਗ ਰਹੇ ਜੀ, ਕੀ ਲਿੰਕ ਭੇਜਦੇ ਉਹਨਾਂ ਨੂੰ?
ਸੋ ਮੇਰੀ ਬੇਨਤੀ ਹੈ, ਉਹਦਾ ਪਿਓ ਸ਼ਹੀਦ ਹੈ, ਤਾਇਆ ਸ਼ਹੀਦ ਹੈ, ਉਸ ਨੌਜਵਾਨ ਨੇ 13 ਵਰ੍ਹੇ ਜ਼ਿੰਦਗੀ ਦੇ ਗਾਲ ਦਿੱਤੇ, ਪੰਥ ਦੇ ਪੰਥ ਕਰਦੇ ਨੇ। ਅਖੀਰਲੇ ਮਿੰਟ ਦੇ ਵਿੱਚ ਵੀ ਜਦੋਂ ਉਹਦੀ ਜਾਨ ਨਿਕਲਣੀ ਆ, ਉਹਨੂੰ ਪੰਥ ਦਾ ਫਿਕਰ ਹੈ। ਬੰਦੇ ਕਹਿੰਦਾ ਆਉਂਦੇ ਜਾਂਦੇ ਰਹਿਣੇ ਨੇ, ਪੰਥ ਚੜ੍ਹਦੀ ਕਲਾ 'ਚ ਰਵੇ। ਔਰ ਮੈਂ ਚੜ੍ਹਦੀ ਕਲਾ 'ਚ ਹਾਂ, ਮੇਰਾ ਪੰਥ ਚੜ੍ਹਦੀ ਕਲਾ 'ਚ ਰਵੇ। ਆ ਹੁਣ ਆਪਾਂ ਪੰਥ ਦਾ ਹਾਲ ਦੇਖ ਲਿਆ। ਤੇ ਦੂਜੀ ਗੱਲ, ਅੱਜ ਅਸੀਂ ਇੱਥੇ ਫਸ ਗਏ ਹਾਂ ਵੀ ਖੰਡਾ ਸ਼ਹੀਦ ਨਹੀਂ, ਮਾਫ ਕਰਨਾ ਇਹ ਬਚਨ ਬਿਲਕੁਲ। ਬੰਦੇ ਡਰਦੇ ਕਹਿੰਦੇ ਨੇ, ਮੈਂ ਕਹਿੰਦਾ ਕਿ ਸਿਸਟਮ ਨੇ ਉਹਦੀ ਜਾਨ ਲਈ ਹੈ। ਕੀ ਹੁਣ ਇਹੀ ਗੱਲ ਰਹਿ ਗਈ? ਕਿਤੇ ਇਤਿਹਾਸ ਫਰੋਲ ਲਈਏ ਪਿਛਲੇ 40 ਸਾਲਾਂ ਦਾ, ਕਿੰਨੇ ਬੰਦਿਆਂ ਨੂੰ ਅਸੀਂ ਸ਼ਹੀਦ ਕਹਿੰਦੇ, ਜਿਹੜੇ ਜੇਲ੍ਹ 'ਚ ਚੜ੍ਹਾਈ ਕਰਦੇ ਨੇ ਉਹ ਵੀ ਸ਼ਹੀਦ ਨੇ। ਜਿਹੜਾ ਕੌਮ ਲਈ ਤੁਰ ਪਿਆ ਉਹਦੇ ਵਾਸਤੇ ਅਸੀਂ ਇਸ ਗੱਲ ਤੋਂ ਵੀ ਡਰੀ ਜਾਂਦੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਸਾਨੂੰ ਆਪਣਾ ਪਤਾ ਨਹੀਂ ਸਾਡੇ ਨਾਲ ਕੱਲ੍ਹ ਨੂੰ ਹੋਣਾ ਕੀ ਹੈ। ਸੋ ਮਾਫ ਕਰਨਾ, ਅਸੀਂ ਸਾਨੂੰ ਘਰ ਪਿਆਰੇ ਹੋ ਗਏ, ਸਾਰਾ ਕੁਝ ਇੱਕ 12-14 ਮਹੀਨਿਆਂ ਦੇ ਵਿੱਚ ਉਹ 36 ਸਾਲ ਦਾ ਨੌਜਵਾਨ, ਜਿਸ ਮਾਂ ਦਾ ਸ਼ਹੀਦ ਭਾਈ ਕੁਲਵੰਤ ਸਿੰਘ ਖਖਰਾਣੇ ਦੀ ਕੁੱਲ ਖਤਮ ਹੋ ਗਈ ਖਾਲਸਾ ਜੀ, ਉਹਦੀ ਕੁੱਲ ਕਿਹੜੀ ਰਹਿ ਗਈ ਆ? ਉਹ ਸ਼ਹੀਦਾਂ ਦੀ ਕੁੱਲ ਰਹਿ ਗਈ ਆ। ਹੋਰ ਜੇ ਤੁਸੀਂ ਮਾਂ ਨੂੰ ਦਿਲਾਸਾ ਕਹਿ ਦਿਓ, ਆ ਸਾਰੀਆਂ ਮਾਵਾਂ ਭੈਣ ਵੀਰ ਵੱਡੇ ਬੈਠੇ ਆ, ਕਿੰਨੇ ਪਰਿਵਾਰਾਂ ਨਾਲ ਮੋਹ ਆ ਸਾਨੂੰ। 4 ਦਿਨ ਘਰੇ ਨਾ ਜਾਈਏ ਤੇ ਸਾਡਾ ਘਰ ਨਾ ਹੇਜ ਜਾਗ ਪੈਂਦਾ, ਉਹਨੇ ਤੇ ਮੁੜਨਾ ਨਹੀਂ। ਸੋ ਮੇਰੀ ਗੱਲ ਜਿਹੜੀ ਆ, ਮੈਂ ਆਪ ਜੀ ਨੂੰ ਬੇਨਤੀ ਇਹ ਕਰਨਾ ਚਾਹੁੰਦਾ, ਐਡੇ ਨਿਰਮੋਹੇ ਨਾ ਹੋਇਆ ਕਰੀਏ। ਜਾਣਾ ਅਸੀਂ ਵੀ ਹੈ, ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀ ਹੈ। ਇੱਥੇ ਵੱਡੇ ਵੱਡੇ ਰਾਜਾਂ ਵਾਲੇ ਵੀ ਚਲੇ ਗਏ ਨੇ। ਸੋ ਬੇਨਤੀ ਆ, ਕਿਸੇ ਗੱਲ ਦਾ ਸ਼ੰਕਾ ਨਾ ਮਨ 'ਚ ਰੱਖਿਆ ਕਰੋ। ਅਕਾਲ ਪੁਰਖ ਤੋਂ ਵੱਧ ਤਾਂ ਮੈਨੂੰ ਨਹੀਂ ਨਾ ਪਤਾ ਤੇ ਤੁਹਾਨੂੰ ਵੀ ਨਹੀਂ ਪਤਾ। ਸੋ ਗੱਲ ਸਿਰ ਆ, ਬੰਦੇ ਡਰ ਜਾਂਦੇ ਨੇ। ਜੇ ਮੈਂ ਕਹਿੰਦਾ ਵੀ ਜੇ ਸਾਡੇ ਭਰਾ ਦਾ ਮਾਣ ਬਣਦਾ ਤੇ ਜੇ ਮੈਂ ਗੱਲ ਕੋਈ ਵੱਡੀ ਵੀ ਕਰ ਜਾਵਾਂ, ਉਹਦੀ ਜੇ ਮੈਨੂੰ ਕੋਈ ਸਜ਼ਾ ਵੀ ਮਿਲਦੀ ਆ, ਮੈਨੂੰ ਉਹ ਝੱਲ ਲੈਣੀ ਚਾਹੀਦੀ ਆ। ਸੋ ਦੁਖੀ ਹਿਰਦਾ ਅੱਜ ਉਸ ਮਾਂ ਦੇ ਨਾਲ, ਉਸ ਭੈਣ ਦੇ ਨਾਲ ਅਸੀਂ ਸਾਰੇ ਸਭ ਕੁਝ ਵੀ ਉੱਜੜ ਜਾਵੇ, ਉਸ ਮਾਂ ਦੇ ਨਾਲ ਖੜੇ ਰਵਾਂਗੇ ਆਖਰੀ ਦਮ ਤੱਕ। ਮੈਂ ਆਪਣੀ ਤਾਂ ਗੱਲ ਕਹਿ ਸਕਦਾ, ਉਹ ਵੀ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ। ਮਹਾਰਾਜ ਮੇਰੇ ਤੇ ਕਿਰਪਾ ਰੱਖੇ, ਉਹਨਾਂ ਭਰਾਵਾਂ ਤੇ ਕਿਰਪਾ ਰੱਖੇ ਜਿਹੜੇ ਭਰਾ ਪਿਛਲੇ ਸਾਲ ਦੇ ਮਾਤਾ ਜੀ ਦੇ ਨਾਲ ਹਰ ਰੋਜ਼ ਦੁੱਖ ਸੁੱਖ ਕਰਦੇ ਨੇ। ਉਹ ਅੱਜ ਅਸੀਂ ਉਹਦੀ ਯਾਦ ਆਪਣੇ ਉਸ ਭਰਾ ਦੀ ਜਿਹੜੀ ਆ ਸ਼ਹਾਦਤ ਦਾ ਦਿਨ ਅਸੀਂ ਮਨਾ ਰਹੇ ਹਾਂ। ਸੋ ਸੱਚੇ ਪਾਤਸ਼ਾਹ ਉਹਦੇ ਮਨ ਦਾ ਬਲਬਲਾ ਜਿਹੜਾ ਸੀਗਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ। ਪਰ ਮੈਂ ਕਈ ਵਾਰ ਸੋਚਦਾ ਹੁੰਦਾ ਵੀ ਖੰਡਿਆ ਕਿਤੇ ਮਾੜਾ ਜਿਹਾ ਮੁੜ ਕੇ ਉਹਲਾ ਪਿੱਛੇ ਪਿੱਛੇ ਮੁੜ ਕੇ ਦੇਖਦਾ, ਤੇਰੇ ਮਿੱਤਰ ਪਿਆਰੇ, ਤੇਰੇ ਪਿਆਰ ਕਰਨ ਵਾਲਿਆਂ ਦਾ ਹਾਲ ਕੀ ਹੈ, ਤੇ ਸ਼ਾਇਦ ਉਹਦਾ ਵੀ ਜਿਹੜਾ ਮਨ ਭਰਿਆ।
ਸੋ ਇੰਨੀ ਕੁ ਗੱਲ ਹੈ, ਮੈਂ ਇੱਥੇ ਕਹਿ ਕੇ ਸੰਕੋਚਦਾ, ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਵੀ ਗੱਲ ਮੈਂ ਕਹਿ ਗਿਆ ਹੋਵਾਂਗਾ, ਬਚਨ ਸੱਚੇ ਨੇ, ਭਾਵੇਂ ਜਾ ਕੇ ਆਪਣੇ ਕੋਲੋਂ ਪੁੱਛ ਲਿਓ, ਮੈਂ ਵੀ ਪੁੱਛਦਾ। ਅਸੀਂ ਅੱਜ ਇਹ ਸੋਚਦੇ ਹਾਂ ਕਿ ਮੈਨੂੰ ਟਾਈਮ ਨਹੀਂ ਮਿਲਿਆ, ਇੱਥੇ ਤੱਕ ਸਾਡਾ ਪੰਥ ਰਹਿ ਗਿਆ। ਸੋ ਅੱਜ ਆ ਇੰਨੇ ਕਿਤੇ ਸੁਖਮਨੀ ਸਾਹਿਬ ਦੇ ਭਾਈ ਰਘਵੀਰ ਸਿੰਘ ਨੇ ਗੱਲ ਕਹੀ ਆ, ਜਿਹੜੇ ਬੰਦੇ ਨੂੰ ਕੋਈ ਜਾਣਦਾ ਨਹੀਂ, ਚਾਰ ਕੌਡਾਂ ਨੇ ਕੇਕ ਆਪਣੇ ਜਨਮ ਦਿਨ ਤੇ 60 ਸਾਲਾਂ ਦਾ ਵੀ ਹੋਵੇ ਨਾ, ਉਹਦੇ ਜਨਮ ਦਿਨ ਦੇ ਗੁਰਦੁਆਰਾ ਸਾਹਿਬ ਦੀ ਕੇਕ ਕੱਟਦਾ ਹੋਵੇ ਤੇ ਇੰਨੋਂ ਵੱਧ ਬੰਦੇ ਹੋ ਜਾਂਦੇ। ਸੋ ਭੁੱਲਾਂ ਚੁੱਕਾਂ ਦੀ ਮਾਫੀ, ਗੁਰੂ ਮਹਾਰਾਜ ਕਿਰਪਾ ਕਰਨ ਸਾਡੇ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ। ਰਾਜ ਭਾਗ ਸਾਡੇ ਲਈ ਇੱਕ ਦਿਨ ਦਾ ਕੰਮ ਆ, ਜਿੱਦਣ ਅਸੀਂ ਇਮਾਨਦਾਰ ਹੋ ਗਏ। ਕੀ ਅਸੀਂ ਇਮਾਨਦਾਰ ਆ, ਇਹ ਅਸੀਂ ਆਪਣੇ ਤੋਂ ਪੁੱਛ ਲਈਏ। ਸੋ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।